ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ, ਇੰਨੀ ਗਰਮੀ 'ਚ ਬੈਠ ਕੇ ਸਮਾਨ ਵੇਚਦੇ ਹੋ, ਗਰਮੀ ਨਹੀਂ ਲੱਗਦੀ?
ਗਰਮੀ ਤਾਂ ਘਰੇ ਵੀ ਲੱਗਦੀ ਆ।
ਪਰਿਵਾਰ ਸਾਥ ਦਿੰਦਾ ਹੈ? ਮੁੰਡੇ ਪੁੱਛਦੇ ਨੇ?
ਹਾਂ, ਸਾਥ ਦਿੰਦੇ ਆ।
ਤੇ ਜਦੋਂ ਸਾਥ ਦਿੰਦੇ, ਫਿਰ ਇੱਥੇ ਕਿਉਂ ਬੈਠੇ ਹੋ, ਸਮਾਨ ਵੇਚ ਰਹੇ ਹੋ ਇੰਨੀ ਗਰਮੀ ਦੇ ਵਿੱਚ, ਇੰਨੀ ਉਮਰ ਦੇ ਵਿੱਚ?
ਉਹ ਫਿਰ ਘਰ ਬੈਠ ਕੇ ਵੀ ਕੀ ਕਰਨਾ ਆਪਾਂ ਨੇ?
ਅ, ਖਰਚਾ ਨਿਕਲ ਜਾਂਦਾ ਆ?
ਖਰਚਾ ਡਿਪੈਂਡ ਹੈਗਾ, ਜਿਹੜਾ ਗਾਹਕ ਆ ਗਿਆ ਫਿਰ ਤਾਂ ਬਣ ਜਾਂਦੀ ਆ ਖਰਚਾ, ਨਹੀਂ ਹੋਇਆ ਤਾਂ ਕੋਈ ਗੱਲ ਨਹੀਂ, ਆਪਾਂ ਨੂੰ ਰੋਟੀ ਮਿਲਦੀ ਹੈਗੀ ਆ।
ਤੇ ਕਈ ਵਾਰੀ ਆਪਾਂ ਬੈਠੇ ਹੁੰਦੇ ਆ, ਕੋਈ ਪੈਸੇ ਨਾ ਦੇ ਕੇ ਗਿਆ ਹੋਵੇ, ਕੋਈ ਝੂਠ ਬੋਲ ਕੇ ਚਸ਼ਮਾ ਲੈ ਗਿਆ ਹੋਵੇ?
ਨਾ, ਐਸਾ ਕੋਈ ਬੰਦਾ ਨਹੀਂ ਆਇਆ ਮੇਰੇ ਨਾਲ, ਸਾਰੇ ਨਾਲ ਪਿਆਰ ਨਾਲ ਹੀ ਲੈ ਕੇ ਜਾਂਦੇ ਰਹੇ ਆ। ਜਿੰਨੇ ਦਾ ਮੈਂ ਕਹਿ ਦਿੰਦਾ ਦੇ ਦਿੰਦੇ ਆ, ਵੱਧ ਵੀ ਕਈ ਦੇ ਦਿੰਦੇ ਆ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਕਹਿੰਦੇ ਮਿਹਨਤ ਕਰਨ ਵਾਲੇ ਦੀ ਕਦੇ ਹਾਰ ਨਹੀਂ ਹੁੰਦੀ। ਇਹ ਗੱਲ ਬਿਲਕੁਲ ਜਿਹੜੀ ਹੈ ਹਕੀਕਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਅੱਜ ਜੀਐਨਈ ਦੇ ਬਾਹਰ ਬੈਠੇ ਹਾਂ, ਜਿੱਥੇ ਕਿ ਸਾਡੇ ਨਾਲ ਇੱਕ ਪਚੱਤਰ ਸਾਲ ਦੇ ਬਾਪੂ ਜੀ ਨੇ, ਰੋਜ਼ ਆਉਂਦੇ ਨੇ ਆਪਣੀ ਸਾਈਕਲ ਤੇ। ਤੁਸੀਂ ਦੇਖ ਸਕਦੇ ਹੋ, ਸਾਈਕਲ ਤੇ ਆਉਂਦੇ ਨੇ ਸਾਰਾ ਸਮਾਨ ਲੈ ਕੇ, ਤੇ ਇੱਥੇ ਜਿਹੜਾ ਚਸ਼ਮੇ ਤੇ ਬੱਚਿਆਂ ਦੇ ਚਸ਼ਮੇ, ਬੈਲਟ ਹੋ ਗਏ, ਤੇ ਇਹ ਸਮਾਨ ਜਿਹੜੇ ਨੇ ਵੇਚਦੇ ਨੇ। ਸਾਰੀ ਗੱਲਬਾਤ ਕਰਦੇ ਤੇ ਜਾਣਦੇ ਆ ਕਿ ਬਾਪੂ ਜੀ ਕਿੱਧਰੋਂ ਆਉਂਦੇ ਨੇ, ਖਰਚਾ ਨਿਕਲ ਜਾਂਦਾ ਕਿ ਨਹੀਂ ਨਿਕਲ ਜਾਂਦਾ। ਗਰਮੀ ਇੰਨੀ ਜ਼ਿਆਦਾ ਹੋ ਰਹੀ ਹੈ, ਲੇਕਿਨ ਫਿਰ ਵੀ ਜਿਹੜਾ ਰੋਜ਼-ਰੋਜ਼ ਇੱਥੇ ਆ ਕੇ ਬੰਨੇ ਹੋ, ਕਿੱਦਾਂ ਦੇ ਇਹਨਾਂ ਦੇ ਹਾਲਾਤ ਹੈ, ਸਾਰੀ ਗੱਲਬਾਤ ਕਰਦੇ ਆ ਤੇ ਜਾਣਦੇ ਆ ਤੇ ਤੁਹਾਡੇ ਤੱਕ ਪਹੁੰਚਾਉਂਦੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਪੂ ਜੀ, ਪਹਿਲਾਂ ਤਾਂ ਇਹ ਦੱਸੋ, ਇਹ ਸਮਾਨ ਵੇਚਦੇ ਹੋਏ ਕਿੰਨਾ ਟਾਈਮ ਹੋ ਗਿਆ?
ਦਸ ਸਾਲ ਹੋ ਗਏ ਜੀ।
ਦਸ ਸਾਲ ਹੋ ਗਏ। ਇੱਥੇ ਵੇਚ ਰਹੇ ਹੋ ਲਗਾਤਾਰ?
ਹਾਂਜੀ, ਇੱਥੇ ਹੀ ਬੈਠ ਗਏ।
ਇੱਥੇ ਬੈਠੇ ਰਹਿੰਦੇ ਹੋ?
ਹਾਂ, ਕਦੇ ਇੱਥੇ ਹੋ ਜਾਂਦਾ, ਕਦੇ ਅੱਗੇ ਹੋ ਜਾਂਦਾ।
ਸਾਈਕਲ ਤੇ ਆਉਂਦੇ ਹੋ। ਅੱਛਾ, ਇੰਨੀ ਗਰਮੀ ਆ, ਕਿੱਧਰੋਂ ਆਉਂਦੇ ਹੋ?
ਮੈਂ ਘਰੋਂ ਆ ਜਾਈਦਾ ਚਾਰ ਵਜੇ, ਸ਼ਾਮ ਨੂੰ ਚਾਰ ਵਜੇ ਆਈਦਾ।
ਸ਼ਾਮੀ ਚਾਰ ਵਜੇ ਆਉਂਦੇ ਹੋ।
ਹਾਂ।
ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ, ਇੰਨੀ ਗਰਮੀ 'ਚ ਬੈਠ ਕੇ ਸਮਾਨ ਵੇਚਦੇ ਹੋ, ਗਰਮੀ ਨਹੀਂ ਲੱਗਦੀ?
ਗਰਮੀ ਤਾਂ ਘਰੇ ਵੀ ਲੱਗਦੀ ਆ।
ਘਰੇ ਵੀ ਘਰੇ ਵੀ ਲੱਗਦੀ ਹੈ?
ਘਰੇ ਵੀ ਲੱਗਦੀ ਆ ਫਿਰ ਇੱਥੇ।
ਮਤਲਬ ਕਹਿ ਸਕਦੇ ਹਾਂ ਕਿ ਬਾਪੂ ਜੀ ਅੰਦਰ ਬਹੁਤ ਜ਼ਿਆਦਾ ਜਜ਼ਬਾ ਹੈ। ਕਹਿੰਦੇ ਗਰਮੀ ਤਾਂ ਘਰੇ ਵੀ ਲੱਗਦੀ ਹੈ, ਵੀ ਘਰੇ ਵੀ ਰਹਿਣਾ ਹੈ ਤੇ ਇੱਥੇ ਬੈਠ ਕੇ ਚਾਰ ਪੈਸੇ ਕਮਾ ਲਈਏ।
ਹਾਂ, ਚੱਲ ਕੁਛ ਮਾੜਾ ਮੋਟਾ ਦਿਲ ਤਾਂ ਪਰਚਾਵਾ ਹੋਊਗਾ, ਮਾੜਾ ਮੋਟਾ ਦਿਲ ਲੱਗਿਆ ਰਹੂਗਾ, ਇੱਧਰ ਉੱਧਰ ਪਬਲਿਕ ਨੂੰ ਦੇਖਾਂਗੇ, ਕਰਾਂਗੇ।
ਤੇ ਜੀ, ਤੇ ਬਾਪੂ ਜੀ, ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਆਪਣੇ ਬੱਚੇ ਆ, ਦੋਨੇ ਬੱਚੇ ਆ, ਨੂੰਹ ਹੈ।
ਜੀ। ਜੀ।
ਹਾਂ, ਤੇ ਪੋਤੇ ਵੀ ਹੈਗੇ ਆ।
ਤੇ ਬੇਟੀ, ਕੀ ਬਾਤ ਹੈ!
ਹਾਂਜੀ, ਪੋਤੇ ਹੈਗੇ ਆ ਆਪਣੇ।
ਸਾਰੇ ਹੈਗੇ ਇੱਥੇ।
ਹਾਂ ਹਾਂਜੀ
ਅੱਛਾ, ਜੇ ਪੂਰਾ ਪਰਿ- ਪਰਿਵਾਰ ਸਾਥ ਦਿੰਦਾ ਹੈ? ਮੁੰਡੇ ਪੁੱਛਦੇ ਨੇ?
ਹਾਂਜੀ, ਹਾਂ, ਸਾਥ ਦਿੰਦੇ ਆ।
ਤੇ ਜਦੋਂ ਸਾਥ ਦਿੰਦੇ, ਫਿਰ ਇੱਥੇ ਕਿਉਂ ਬੈਠੇ ਹੋ, ਸਮਾਨ ਵੇਚ ਰਹੇ ਹੋ ਇੰਨੀ ਗਰਮੀ ਦੇ ਵਿੱਚ, ਇੰਨੀ ਉਮਰ ਦੇ ਵਿੱਚ?
ਉਹ ਫਿਰ ਘਰ ਬੈਠ ਕੇ ਵੀ ਕੀ ਕਰਨਾ ਆਪਾਂ ਨੇ?
ਕੀ ਬਾਤ ਹੈ!
ਇਹ ਹੈ, ਘਰ ਬੈਠ ਕੇ ਕੀ ਕਰਾਂਗੇ? ਉੱਥੇ ਜਵਾਕਾਂ ਨਾਲ ਖੇਲੀ ਜਾਵਾਂਗੇ, ਫਿਰ ਨਾਲੇ ਆਪਣੇ ਹੱਡ ਗੋਡੇ ਪੈਰ ਦੁਖਣ ਲੱਗ ਜਾਣਗੇ ਐਵੇਂ ਮਾੜਾ ਮੋਟਾ। ਹੁਣ ਇੱਥੇ ਤੁਰਦੇ ਫਿਰਦੇ ਆਉਂਦੇ ਹਾਂ, ਚੱਲ ਹੱਥ ਹੱਥ ਪੈਰ ਚੱਲਦੇ ਆ।
ਜੀ, ਤੇ ਇਹ ਜਿਹੜੇ ਚਸ਼ਮੇ ਤੁਸੀਂ ਦੇ, ਇੱਕ ਇੱਕ ਚਸ਼ਮਾ ਕਿੰਨੇ ਦਾ ਵੇਚਦੇ ਹੋ?
ਹਾਂ, ਇੱਕ ਚਸ਼ਮਾ ਜੀ ਕਈ ਰੇਟ ਹੈ, ਕੋਈ ਕਿੰਨਾ ਦੇ ਦਿੰਦਾ, ਕੋਈ ਕਿੰਨੇ ਦੇ ਦਿੰਦਾ। ਅਸੀਂ ਤਾਂ ਦਸ ਪੰਦਰਾਂ ਵੀਹ ਰੁਪਈਏ ਜਿਹੜੇ ਮਿਲਦੇ ਆ ਸਾਨੂੰ, ਅਸੀਂ ਉਹਨਾਂ 'ਤੇ ਹੀ ਵੇਚ ਦਈਦਾ।
ਕੀ ਬਾਤ ਅੱਛਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਗਰਮੀ ਕਰਕੇ ਤੁਸੀਂ ਹੁਣ ਸ਼ਾਮੀ ਆਉਂਦੇ ਹੋ ਤੇ ਸੱਤ ਵਜੇ ਚੱਲ ਜਾਂਦੇ ਹੋ, ਅ, ਖਰਚਾ ਨਿਕਲ ਜਾਂਦਾ ਆ?
ਹਾਂ, ਖਰਚਾ ਡਿਪੈਂਡ ਹੈਗਾ, ਜਿਹੜਾ ਗਾਹਕ ਆ ਗਿਆ ਫਿਰ ਤਾਂ ਬਣ ਜਾਂਦੇ ਆ ਖਰਚਾ, ਨਹੀਂ ਹੋਇਆ ਤਾਂ ਕੋਈ ਗੱਲ ਨਹੀਂ, ਆਪਾਂ ਨੂੰ ਰੋਟੀ ਮਿਲਦੀ ਹੈਗੀ ਆ।
ਵੈਸੇ ਕਿੰਨੇ ਕੁ ਜ਼ਿਆਦਾ ਗਾਹਕ ਜਿਹੜੇ ਨੇ ਆ ਜਾਂਦੇ ਨੇ?
ਗਾਹਕ ਤਾਂ ਜੀ ਦੇਖੋ, ਗਾਹਕ ਦੇ ਇਹਦਾ ਕੋਈ ਪਤਾ ਨਹੀਂ, ਪਰਮਾਤਮਾ ਦਾ ਹੈਗਾ, ਦਿੱਤੇ ਹੋਏ ਭੇਜੇ ਹੋਏ ਬੰਦੇ ਨੇ।
ਹਾਂ,
ਜਦੋਂ ਕੋਈ ਆ ਜਾਂਦਾ ਤਾਂ ਚਾਰ ਪੈਸੇ ਬਣ ਜਾਂਦੇ ਆ, ਨਹੀਂ ਆਉਂਦਾ ਤਾਂ ਖਾਲੀ ਵੀ ਕਦੇ ਕਦੇ ਚਲੇ ਜਾਂਦੇ ਆ, ਖਾਲੀ ਵੀ ਨਹੀਂ, ਖਾਲੀ ਵੀ ਚੱਲ ਜਾਂਦੇ।
ਖਾਲੀ ਵੀ ਚੱਲ ਜਾਂਦੇ, ਪਰ ਕਦੇ ਹਿੰਮਤ ਨਹੀਂ ਹਾਰੀ ਦੀ।
ਹਾਂ, ਹਿੰਮਤ ਨਹੀਂ ਆ ਮਤਲਬ ਇਹ ਨਹੀਂ ਹੈਗਾ ਵੀ ਮੈਂ ਵੀ ਅੱਜ ਮੈਨੂੰ ਨਹੀਂ ਬਣੇ ਤਾਂ ਮੈਂ ਘਰੇ ਬੈਠਦਾ।
ਅੱਛਾ, ਮੁੰਡੇ ਕੀ ਕਰਦੇ ਆ ਤੁਹਾਡੇ?
ਮੁੰਡੇ ਡਰਾਈਵਰੀ ਕਰਦੇ ਆ।
ਡਰਾਈਵਰੀ ਕਰਦੇ। ਤੇ ਤੁਸੀਂ ਅੱਜ ਤੋਂ ਚਾਰ ਸਾਲ ਪਹਿਲਾਂ ਕੀ ਕਰਦੇ ਸੀ?
ਮੈਂ ਲੋਹੇ ਦਾ ਕੰਮ ਕਰਦਾ ਸੀ, ਸਪੇਅਰ ਪਾਰਟ।
ਤੇ ਲੋਹੇ ਦਾ ਕੰਮ ਕਰਦੇ ਸੀ, ਤੇ ਹੁਣ ਇਹ ਕੰਮ ਕਿਉਂ ਕਰਨ ਲੱਗ ਗਏ?
ਹਾਂ, ਤੇ ਹੁਣ ਬਜ਼ੁਰਗ ਹੁੰਦੇ ਸੀ, ਥਕਾਵਟ ਹੋ ਗਈ ਸੀ, ਲੋਹੇ ਦਾ ਕੰਮ ਹੁੰਦਾ ਨਹੀਂ ਸੀਗਾ। ਹਾਂਜੀ, ਇਸ ਕਰਕੇ ਫਿਰ ਇਹ ਕੰਮ ਮੈਂ ਫੜਿਆ ਸੀਗਾ।
ਤੇ ਬਾਬਾ ਜੀ, ਅਹ ਤੁਸੀਂ ਕਹਿ ਰਹੇ ਹੋ ਕਿ ਗੁਜ਼ਾਰਾ ਹੋ ਜਾਂਦਾ ਹੈ। ਹੁਣ ਅਹ, ਕੀ ਕਹਿੰਦੇ, ਹਰ ਕੋਈ, ਜੇ ਆਪਾਂ ਗੱਲ ਕਰੀਏ ਅੱਜ ਦੇ ਟਾਈਮ ਦੇ ਵਿੱਚ ਹਰ ਕਿਸੇ ਨੂੰ ਕੋਈ ਨਾ ਕੋਈ ਬਿਮਾਰੀ ਲੱਗੀ ਹੋਈ ਹੈ, ਕੋਈ ਵੀ ਬਿਲਕੁਲ ਵੀ ਸਵਸਥ ਨਹੀਂ ਹੈਗਾ। ਬਿਮਾਰੀਆਂ ਦੇ ਜਾਂ ਫਿਰ ਆਪਣੀ ਪ- ਪ- ਜਿਹੜੀ ਬਿਮਾਰੀਆਂ ਨੇ ਉਹਨਾਂ ਦਾ ਖਰਚਾ ਚੱਲ ਜਾਂਦਾ, ਦਵਾਈਆਂ ਆ ਜਾਂਦੀਆਂ ਤੁਹਾਡੇ ਪੈਸੇ ਤੇ?
ਮੈਨੂੰ ਤਾਂ ਅੱਵਲ ਮੈਂ ਤਾਂ ਬਿਮਾਰੀ ਇੰਨੀ ਲੱਗਦੀ ਨਹੀਂ, ਬਿਮਾਰੀ ਲੱਗਦੀ ਨਹੀਂ ਹੈਗੀ, ਤਾਂ ਤਾਂ ਥੋੜ੍ਹੀ ਬਹੁਤੀ ਜੇ ਆ ਵੀ ਜਾਂਦਾ ਤਾਂ ਡਾਕਟਰ ਤੋਂ ਦਵਾਈ ਲੈ ਆਈਦੀ ਹੈ।
ਅੱਛਾ, ਲੈ ਆਂਦੇ ਹੋ,
ਹਾਂ, ਬੁਖਾਰ ਬੁਖੂਰ ਹੋਇਆ, ਸਿਰ ਸੁਰ ਦਰਦ ਤੋਂ ਘੁੰਮ ਗਿਆ ਜਾਂ ਬਸ ਦਵਾਈ ਲੈ ਕੇ ਫਿਰ ਠੀਕ ਹੋ ਜਾਂਦਾ ਬਸ।
ਕਿਆ ਬਾਤ ਹੈ। ਅੱਛਾ ਬਾਪੂ ਜੀ, ਚਸ਼ਮੇ ਵੇਚ ਰਹੇ ਹੋ, ਇਹਨਾਂ ਦੇ ਮਤਲਬ ਅਲੱਗ-ਅਲੱਗ ਪ੍ਰਾਈਸ ਹੈ ਕਿ ਸਾਰੇ ਦੇ ਇੱਕੋ ਹੀ ਪ੍ਰਾਈਸ ਨੇ?
ਅਲੱਗ ਅਲੱਗ ਪ੍ਰਾਈਜ਼ ਹੈ।
ਅੱਛਾ, ਸਭ ਤੋਂ ਮਹਿੰਗਾ ਚਸ਼ਮਾ ਤੁਹਾਡੇ ਕੋਲ ਕਿਹੜਾ ਹੈ ਤੇ ਕਿੰਨੇ ਰੁਪਏ ਦਾ ਆ?
ਸਭ ਤੋਂ ਮਹਿੰਗਾ ਆਪਣੇ ਕੋਲ ਦੋ ਸੌ ਰੁਪਏ ਵਾਲਾ ਹੋਊਗਾ ਬਸ।
ਤੇ ਕਿਹੜਾ ਚਸ਼ਮਾ ਆ ਉਹ?
ਉਹ ਆ ਪਏ ਨੇ, ਇੱਧਰ ਪਏ ਨੇ, ਇੱਧਰ ਪਏ ਨੇ, ਇੱਧਰ ਪਏ ਨੇ, ਇਹ ਮਹਿੰਗੇ ਆਏ।
ਅੱਛਾ, ਇਹ ਚਸ਼ਮੇ ਆ, ਇਹ ਸਭ ਤੋਂ ਮਹਿੰਗਾ ਚਸ਼ਮਾ ਆ, ਦੋ ਸੌ ਰੁਪਏ ਦਾ ਚਸ਼ਮਾ ਹੈ।
ਹਾਂ ਹਾਂ ਜੀ ਹਾਂ, ਉਹ ਤਾਂ ਦੁਕਾਨ 'ਤੇ ਜਾਵਾਂਗੇ ਤਾਂ ਸਾਢੇ ਤਿੰਨ ਸੌ, ਚਾਰ ਸੌ ਦਾ, ਸਾਢੇ ਤਿੰਨ।
ਅੱਛਾ, ਦੋ ਸਾਢੇ ਤਿੰਨ ਸੌ, ਚਾਰ ਸੌ ਦਾ, ਬਿਲਕੁਲ।
ਹਾਂਜੀ ਹਾਂ।
ਤੇ ਬਾਬਾ ਜੀ, ਅਹ ਕਿੰਨੇ ਕੁ ਜ਼ਿਆਦਾ ਮੁਸੀਬਤ ਕੋਈ ਮਤਲਬ ਕੋਈ ਏਦਾਂ ਦਾ ਆਉਂਦਾ, ਕੋਈ ਗਲਤ ਬੋਲ ਗਿਆ ਹੋਵੇ, ਜਾਂ ਫਿਰ ਕਿਸੇ ਕਈ ਵਾਰੀ ਆਪਾਂ ਬੈਠੇ ਹੁੰਦੇ ਆ, ਕੋਈ ਪੈਸੇ ਨਾ ਦੇ ਕੇ ਗਿਆ ਹੋਵੇ, ਕੋਈ ਝੂਠ ਬੋਲ ਕੇ ਚਸ਼ਮਾ ਲੈ ਗਿਆ ਹੋਵੇ?
ਨਾ, ਐਸਾ ਕੋਈ ਬੰਦਾ ਨਹੀਂ ਆਇਆ ਮੇਰੇ ਨਾਲ, ਸਾਰੇ ਨਾਲ ਪਿਆਰ ਨਾਲ ਹੀ ਲੈ ਕੇ ਜਾਂਦੇ ਰਹੇ ਆ। ਜਿੰਨੇ ਦਾ ਮੈਂ ਕਹਿ ਦਿੰਦਾ ਦੇ ਦਿੰਦੇ ਆ, ਵੱਧ ਵੀ ਕਈ ਦੇ ਜਾਂਦੇ ਆ, ਦਸ ਰੁਪਏ ਵੱਧ ਵੀ ਦੇ ਦਿੰਦੇ ਆ। ਕਈ ਇਹੋ ਜਿਹੇ ਹੁੰਦੇ ਆ, ਮਤਲਬ ਮਤਲਬ ਕਹਿੰਦੇ ਵੀ ਇਹ ਤਾਂ ਮਹਿੰਗਾ ਜ਼ਿਆਦੇ ਆ, ਹੁਣ ਫਿਰ ਘੱਟ ਵੀ ਕਰਦੇ, ਭਾਈ ਤੂੰ ਘੱਟ ਦੇ ਜਾ, ਕੋਈ ਗੱਲ ਨਹੀਂ।
ਹਾਂ।
ਬਸ ਫਿਰ ਜਿੰਨੇ ਉਹ ਘੱਟ ਕਰਦਾ ਫਿਰ ਉਹਦੇ ਹਿਸਾਬ ਨਾਲ ਦੇ ਦਈਦਾ।
ਅੱਛਾ ਬਾਪੂ ਜੀ, ਕਦੇ ਸੋਚਿਆ ਸੀ ਜ਼ਿੰਦਗੀ ਦੇ ਵਿੱਚ ਕਿ ਏਦਾਂ ਇੱਕ ਰੋਡ ਦੇ ਕਿਨਾਰੇ ਬਹਿ ਕੇ ਚਸ਼ਮੇ ਵੇਚੂੰਗਾ?
ਨਾ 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 ਨਾ, ਕਦੇ ਨਹੀਂ ਸੋਚਿਆ ਸੀਗਾ ਵੀ ਮੈਂ ਮੈਂ ਰੋਡ 'ਤੇ ਆਊਂਗਾ।
ਕਦੇ ਨਹੀਂ ਸੋਚਿਆ?
ਮੈਂ ਆਪਣਾ ਕੰਮ ਵੀ ਕੀਤਾ ਸੀਗਾ ਘਰ ਦਾ, ਨਹੀਂ ਚੱਲਿਆ ਸੀਗਾ ਮੇਰਾ। ਉਸ ਤੋਂ ਬਾਅਦ ਫਿਰ ਮੈਂ ਮੈਂ ਕਿਹਾ ਹੋਈ ਹੁਣ ਤਾਂ ਕੰਮ ਖਰਾਬ ਹੈਗਾ, ਚੱਲ ਮਾੜਾ ਮੋਟਾ ਇਸ ਲਾਈਨ 'ਚ।
ਅੱਛਾ, ਕਿੱਦਾਂ ਦਿਮਾਗ ਦੇ ਵਿੱਚ ਆਇਆ ਕਿ ਚਸ਼ਮਿਆਂ ਦਾ ਕੰਮ ਕਰਨਾ ਹੈ, ਬੈਲਟਾਂ ਦਾ ਕੰਮ ਕਰਨਾ ਹੈ, ਬੱਚਿਆਂ ਦੇ ਚਸ਼ਮੇ ਦਾ ਕੰਮ ਕਰਨਾ ਹੈ?
ਇਹ ਆਪਣਾ ਭਤੀਜਾ ਸੀਗਾ, ਉਹ ਇਸ ਲਾਈਨ 'ਚ ਵੜਿਆ ਹੋਇਆ ਸੀਗਾ।
ਜੀ।
ਉਹ ਉਸਨੇ ਕਿਹਾ ਵੀ ਇਹ ਕੰਮ ਮਾੜਾ ਮੋਟਾ ਕਰ ਲੈ, ਆਈ ਚਲਾਈ ਤੇਰੀ ਚੱਲਦੀ ਰਹੂਗੀ, ਵੀ ਮਾੜਾ ਮੋਟਾ ਖਰਚਾ ਪਾਣੀ ਮਿਲਦਾ ਰਹੂਗਾ ਤੈਨੂੰ।
ਅੱਛਾ।
ਮੈਂ ਫਿਰ ਠੀਕ ਲਿਆ ਬਾਬਾ। ਜਦਾਂ ਹੀ ਮੈਂ ਇਹ ਕੰਮ ਕਰਨ ਲੱਗਾ, ਪਹਿਲਾਂ ਮੈਨੂੰ ਪਤਾ ਹੀ ਨਹੀਂ ਹੁੰਦਾ ਸੀਗਾ ਵੀ ਕਿੰਨੇ ਦੀ ਵੇਚਾਂ, ਕਿੰਨੇ ਦੀ ਨਾ ਵੇਚਾਂ। ਪੰਜ ਚਾਰ ਰੁਪਈਏ ਪਿੱਛੇ ਵੇਚ ਦਿੰਦਾ ਸੀਗਾ।
ਅੱਛਾ ਬਾਪੂ ਜੀ, ਅੱਜ ਦੇ ਟਾਈਮ ਦੇ ਵਿੱਚ ਜੇ ਆਪਾਂ ਗੱਲ ਕਰੀਏ ਨਸ਼ਿਆਂ ਦੀ, ਪੰਜਾਬ ਦੇ ਵਿੱਚ ਨਸ਼ੇ ਜਿਹੜੇ ਬਹੁਤ ਜ਼ਿਆਦਾ ਹੋ ਰਹੇ।
ਹਾਂ।
ਕਈ ਵਾਰੀ ਇਦਾਂ ਹੋਇਆ ਕਿਸੇ ਨੇ ਤੁਹਾਡੇ ਕੋਈ ਚਸ਼ਮਾ ਚੋਰੀ ਕਰ ਲਿਆ ਹੋਵੇ, ਕੋਈ ਫਿਰ ਨਸ਼ੇੜੀ ਜਾਂ ਅਮਲੀ ਤੁਹਾਡੇ ਕੋਲ ਆ ਗਿਆ ਹੋਵੇ, ਧੱਕਾ ਕਰ ਰਿਹਾ ਹੋਵੇ, ਕਿਉਂਕਿ ਰੋਡ ਦੇ ਕਿਨਾਰੇ ਬੈਠੇ ਹੋ, ਇਕੱਲੇ ਬੈਠੇ ਹੋ, ਕਦੇ ਕੁਝ ਇਦਾਂ ਦਾ ਹੋਇਆ ਤੁਹਾਡੇ ਨਾਲ?
ਨਾ ਨਾ ਨਾ, ਕਦੇ ਕਦੇ ਨਹੀਂ ਹੋਈ ਇਹ।
ਕਦੇ ਨਹੀਂ ਕੋਈ ਵਾਰਦਾਤ ਹੋਈ?
ਮੈਂ ਬਿਲਕੁਲ ਸੈਂਟਰ 'ਚ ਬੈਠਾ, ਇੱਥੇ ਸਾਰਿਆਂ ਨੂੰ ਡਰ ਆ ਵੀ ਇਹ ਵਿਚਾਲੇ ਬੈਠਾ ਇੱਥੇ, ਵੀ ਇੱਕ ਅਸੀਂ ਕੁਛ ਆਪਾਂ ਕਹਿ ਨਹੀਂ ਸਕਦੇ ਇਹਨੂੰ।
ਹਾਂ ਜੀ।
ਨਾਲੇ ਫਿਰ ਸਾਰੇ ਜਾਣੇ ਹੈਗੇ ਆਪਣੇ ਕੋਲੇ, ਆਪਾਂ ਨੂੰ ਡਰ ਡੁਰ ਹੈ ਨਹੀਂ ਗਾ ਇੰਨਾ।
ਕੀ ਬਾਤ ਹੈ।
ਹਾਂਜੀ।
ਅੱਛਾ, ਕੋਈ ਮੈਸੇਜ ਦੇਣਾ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ?
ਮੈਸੇਜ ਆਪਾਂ ਨੇ ਕੀ ਦੇਣਾ ਜੀ, ਬਸ ਆਪਾਂ ਮਿਹਨਤ ਹੈਗੀ ਆ, ਮਾੜੀ ਮੋਟੀ ਕਰੀ ਜਾਂਦੇ ਹਾਂ।
ਅੱਛਾ, ਜੇਕਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ ਤੇ ਕੀ ਲੋਕੇਸ਼ਨ ਹੈ, ਇੱਕ ਵਾਰੀ ਆਪਣਾ ਐਡਰੈਸ ਦੱਸ ਦੋਗੇ?
ਹਾਂ, ਐਡਰੈਸ ਤਾਂ ਆਪਣਾ ਹੈਗਾ ਹੀ ਹੈ, ਅਤੇ ਮਤਲਬ ਮਦਦ ਕਰਨੀ ਇੱਥੇ ਹੀ ਕਰ ਸਕਦਾ ਬਸ, ਹੋਰ ਕੀ ਹੈ।
ਕੀ ਹੈ, ਕਿ ਕਿਹੜਾ ਐਡਰੈਸ ਹੈ, ਕੀ ਲੋਕੇਸ਼ਨ ਕੀ ਹੈ ਇਹਦੀ?
ਆਪਣਾ ਆਪਣਾ ਗਿੱਲ ਰੋਡ 'ਤੇ ਹੈਗਾ, ਰੋਡ 'ਤੇ ਬੈਠਾ ਮੈਂ ਨਹਿਰ ਤੋਂ ਅੱਗੇ ਆ ਕੇ, ਅਤੇ ਬਸ ਇੱਥੇ ਹੀ ਆਪਣਾ ਅੱਡਾ ਲੱਗਿਆ ਹੋਇਆ। ਜੋ ਕੋਈ ਦੇ ਜਾਂਦੇ ਆ ਠੀਕ ਹੈ, ਬਾਕੀ ਆਪਣਾ ਮਾੜਾ ਮੋਟਾ ਬਣ ਜਾਂਦਾ।
ਅੱਛਾ, ਇੰਨੀ ਉਮਰ ਦੇ ਵਿੱਚ ਸਾਈਕਲ ਚਲਾ ਕੇ ਸਮਾਨ ਲੈ ਕੇ ਫੇਰ ਉਧਰ ਰੱਖ ਕੇ ਲੈ ਕੇ ਜਾਣਾ, ਫੇਰ ਉੱਥੇ ਆ ਕੇ ਉਤਾਰਨਾ, ਫੇਰ ਇੱਥੇ ਸੈੱਟ ਕਰਨਾ, ਔਖਾ ਨਹੀਂ ਲੱਗਦਾ?
ਔਖਾ ਤਾਂ ਨਹੀਂ ਹੈਗਾ, ਇੰਨਾ ਔਖਾ ਨਹੀਂ ਹੈਗਾ ਜਿੰਨਾ ਸਮਝਦਾ ਸਕਦੇ, ਪਰ ਪੱਚੀ ਜ਼ਿਆਦਾ ਪੱਚੀ ਕੁ ਕਿੱਲੋ ਭਾਰ ਹੋਊਗਾ, ਪੱਚੀ ਪੱਚੀ ਕੁ ਕਿੱਲੋ।
ਅੱਛਾ, ਪੱਚੀ ਕਿਲੋ ਭਾਰ ਚੱਕ
ਹਾਂ, ਆਰਾਮ ਨਾਲ ਚੱਕ ਲਈਦਾ।
ਚੱਕ ਲੈਂਦੇ ਹੋ?
ਹਾਂ, ਪੱਚੀ ਕਿੱਲੋ ਭਾਰ ਆ ਜਾਂਦਾ।
ਤੇ ਸਾਈਕਲ ਤੇ ਔਖਾ ਨਹੀਂ ਲੱਗਦਾ? ਕਈ ਵਾਰ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ, ਡਰ ਨਹੀਂ ਲੱਗਦਾ ਚਸ਼ਮੇ ਨਾ ਟੁੱਟ ਜਾਣ, ਮੈਂ ਡਿੱਗ ਨਾ ਜਾਵਾਂ?
ਨਾ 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 ਨਾ, ਆਪਾਂ ਸੰਭਾਲ ਕੇ ਪੂਰੀ ਰਬੜ ਰੁਬੜ ਪਾ ਕੇ ਤਿਆਰੀ ਨਾਲ ਜਾਂਦੇ ਹਾਂ, ਤਿਆਰੀ ਨਾਲ ਹੀ ਆਉਂਦੇ ਹਾਂ, ਔਰ ਸੰਭਲ ਕੇ ਆਈਦਾ, ਸੰਭਲ ਕੇ ਜਾਈਦਾ।
ਕਿਆ ਬਾਤ ਹੈ।
ਹਾਂ।
ਸੋ ਬਾਪੂ ਜੀ ਨਾਲ ਜਿਹੜੀਆਂ ਸਾਰੀਆਂ ਗੱਲਾਂ ਕਰ ਲਈਆਂ ਨੇ, ਬਾਪੂ ਜੀ ਦੀ ਜੇਕਰ ਗੱਲ ਕੀਤੀ ਜਾਵੇ, ਬਹੁਤ ਜ਼ਿਆਦਾ ਹੌਸਲਾ ਹੈ ਬਾਪੂ ਜੀ ਦੇ ਵਿੱਚ, ਬਹੁਤ ਜ਼ਿਆਦਾ ਕਿਰਤ ਕਰਨ ਦੀ, ਕੰਮ ਕਰਨ ਦਾ ਬਹੁਤ ਜ਼ਿਆਦਾ ਜਜ਼ਬਾ ਹੈ। ਕਹਿੰਦੇ ਕਿ ਗਰਮੀ ਹੋਵੇ ਭਾਵੇਂ ਸਰਦੀ ਹੋਵੇ, ਮੈਂ ਰੋਜ਼ ਆਉਂਦਾ ਆ, ਕਿਉਂਕਿ ਘਰੇ ਬਹਿ ਕੇ ਵੀ ਗਰਮੀ ਲੱਗਦੀ, ਇਸ ਤੋਂ ਵਧੀਆ ਆਪਣਾ ਕੰਮ ਕਰ ਲਿਆ ਜਾਵੇ। ਬਹੁਤ ਜ਼ਿਆਦਾ ਇਹਨਾਂ ਨੂੰ ਲੋਕੀ ਜਿਹੜੇ ਆ ਪਿਆਰ ਵੀ ਕਰਦੇ ਨੇ। ਜੇਕਰ ਤੁਸੀਂ ਤੁਹਾਨੂੰ ਇਹਨਾਂ ਦੀ ਸਟੋਰੀ ਵਧੀਆ ਲੱਗੀ ਹੈ, ਕਮੈਂਟ ਸੈਸ਼ਨ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਹਨਾਂ ਦੀ ਹੈਲਪ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੀ ਹੈਲਪ ਕਰਨ ਲਈ ਇੱਕ ਵਾਰੀ ਲੋਕੇਸ਼ਨ ਜਿਹੜੀ ਦੱਸ ਦਿੱਤੀ ਹੈ, ਦੁਬਾਰਾ ਤੁਹਾਨੂੰ ਲੋਕੇਸ਼ਨ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੀ ਹੈ। ਜੀਐਨਈ ਕਾਲਜ ਦੇ ਬਿਲਕੁਲ ਸਾਹਮਣੇ ਬੈਠੇ ਨੇ, ਇੱਕ ਰੋਡ ਦੇ ਕਿਨਾਰੇ ਜਿਹੜੇ ਬੈਠੇ ਨੇ, ਚਸ਼ਮੇ ਵੇਚ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ। ਇਹਨਾਂ ਦੀ ਵੱਧ ਚੜ੍ਹ ਕੇ ਜਿਹੜੀ ਆ ਮਦਦ ਕਰੋ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹਨਾਂ ਦੀ ਜਿਹੜੀ ਹੈ ਹੈਲਪ ਹੋ ਸਕੇ। ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।